ਇਤਿਹਾਸ ਅਕਸਰ ਜਿੱਤਾਂ ਅਤੇ ਹਾਰਾਂ ਦੀਆਂ ਗੱਲਾਂ ਕਰਦਾ ਹੈ, ਪਰ ਕੁਝ ਕਹਾਣੀਆਂ ਅਜਿਹੀਆਂ ਹੁੰਦੀਆਂ ਹਨ ਜੋ ਸਿਰਫ ਇਨਸਾਨੀਅਤ, ਹਿੰਮਤ ਅਤੇ ਨਿਸ਼ਕਾਮ ਸੇਵਾ ਦੀਆਂ ਹੁੰਦੀਆਂ ਹਨ। ਅੱਜ ਅਸੀਂ ਗੱਲ ਕਰਾਂਗੇ ਸਿੱਖ ਇਤਿਹਾਸ ਦੇ ਉਸ ਅਣਖੀਲੇ ਸ਼ਹੀਦ ਦੀ, ਜਿਸ ਨੇ ਮਾਸੂਮ ਜ਼ਿੰਦਾਂ ਦੀ ਸੇਵਾ ਲਈ ਆਪਣਾ ਪੂਰਾ ਪਰਿਵਾਰ ਕੋਹਲੂ ਵਿੱਚ ਪਿੜਵਾ ਦਿੱਤਾ, ਬਾਬਾ ਮੋਤੀ ਰਾਮ ਮਹਿਰਾ ਜੀ। ਇਹ ਕਹਾਣੀ ਉਸ ਸਮੇਂ ਦੀ ਹੈ ਜਦੋਂ ਮੁਗਲ ਸਲਤਨਤ ਦਾ ਜ਼ੁਲਮ ਸਿਖਰਾਂ ਤੇ ਸੀ। ਸੰਨ 1704, ਸਰਹਿੰਦ ਦਾ ਉਹ ਠੰਡਾ ਬੁਰਜ ਜਿੱਥੇ ਮਾਸੂਮ ਜ਼ਿੰਦਾ 7 ਸਾਲ ਦੇ ਬਾਬਾ ਜ਼ੋਰਾਵਰ ਸਿੰਘ ਜੀ ਅਤੇ 5 ਸਾਲ ਦੇ ਬਾਬਾ ਫਤਿਹ ਸਿੰਘ ਜੀ ਨੂੰ ਮਾਤਾ ਗੁਜਰੀ ਜੀ ਸਮੇਤ ਕੈਦ ਕੀਤਾ ਗਿਆ ਸੀ। ਨਵਾਬ ਵਜ਼ੀਰ ਖਾਨ ਨੇ ਐਲਾਨ ਕੀਤਾ ਸੀ ਕਿ ਇਹਨਾਂ ਨੂੰ ਨਾ ਅੰਨ ਦਿੱਤਾ ਜਾਵੇ, ਨਾ ਪਾਣੀ ਅਤੇ ਨਾ ਹੀ ਕੋਈ ਕੱਪੜਾ। ਜੋ ਵੀ ਇਹਨਾਂ ਦੀ ਮਦਦ ਕਰੇਗਾ, ਉਸ ਨੂੰ ਕੋਹਲੂ ਵਿੱਚ ਪੀੜ ਦਿੱਤਾ ਜਾਵੇਗਾ। ਉਹ ਚਾਹੁੰਦਾ ਸੀ ਕਿ ਭੁੱਖ ਅਤੇ ਠੰਡ ਇਹਨਾਂ ਮਾਸੂਮਾਂ ਦਾ ਇਰਾਦਾ ਤੋੜ ਦੇਵੇ। ਪਰ ਉਸੇ ਦਹਿਸ਼ਤ ਦੇ ਸਾਏ ਹੇਠ ਇੱਕ ਅਜਿਹਾ ਇਨਸਾਨ ਵੀ ਸੀ ਜਿਸ ਦੇ ਦਿਲ ਵਿੱਚ ਨਵਾਬ ਦਾ ਡਰ ਨਹੀਂ, ਸਗੋਂ ਗੁਰੂ ਦਾ ਪਿਆਰ ਵਸਦਾ ਸੀ। ਬਾਬਾ ਮੋਤੀ ਰਾਮ ਜੀ ਨਵਾਬ ਦੇ ਮਹਿਲ ਵਿੱਚ ਰਸੋਈਏ ਸਨ। ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਗੁਰੂ ਦੇ ਲਾਲ ਭੁੱਖੇ ਪਿਆਸੇ ਠੰਡੇ ਬੁਰਜ ਵਿੱਚ ਬੈਠੇ ਹਨ, ਤਾਂ ਉਹਨਾਂ ਦੀ ਰੂਹ ਕੰਬ ਗਈ। ਉਹ ਸੋਚਣ ਲੱਗੇ, ਜਿਸ ਗੁਰੂ ਨੇ ਪੂਰੀ ਮਨੁੱਖਤਾ ਦੇ ਭਲੇ ਲਈ ਆਪਣਾ ਸਰਬੰਸ ਵਾਰ ਦਿੱਤਾ, ਕੀ ਮੈਂ ਉਹਨਾਂ ਦੇ ਬੱਚਿਆਂ ਨੂੰ ਦੁੱਧ ਦਾ ਇੱਕ ਗੜਵਾ ਵੀ ਨਹੀਂ ਪਿਲਾ ਸਕਦਾ? ਉਹਨਾਂ ਨੇ ਆਪਣੀ ਪਤਨੀ ਨਾਲ ਗੱਲ ਕੀਤੀ। ਬੀਬੀ ਭੋਲੀ ਜੀ ਨੇ ਕਿਹਾ, ਸਾਡੇ ਕੋਲ ਪੈਸੇ ਨਹੀਂ ਹਨ ਕਿ ਅਸੀਂ ਪਹਿਰੇਦਾਰਾਂ ਦਾ ਮੂੰਹ ਬੰਦ ਕਰ ਸਕੀਏ। ਤਾਂ ਮੋਤੀ ਰਾਮ ਜੀ ਨੇ ਅੱਖਾਂ ਵਿੱਚ ਹੰਝੂ ਲੈ ਕੇ ਕਿਹਾ, ਸਾਡੇ ਘਰ ਦੇ ਗਹਿਣੇ ਅਤੇ ਮੇਰੀ ਜਾਨ ਗੁਰੂ ਦੇ ਲਾਲਾਂ ਤੋਂ ਵੱਡੀ ਨਹੀਂ ਹੈ। ਮੋਤੀ ਰਾਮ ਜੀ ਨੇ ਆਪਣੀ ਪਤਨੀ ਦੇ ਗਹਿਣੇ ਵੇਚ ਕੇ ਪਹਿਰੇਦਾਰਾਂ ਨੂੰ ਰਿਸ਼ਵਤ ਦਿੱਤੀ। ਉਹ ਅੱਧੀ ਰਾਤ ਨੂੰ ਚੋਰੀ ਛਿਪੇ ਗਰਮ ਦੁੱਧ ਲੈ ਕੇ ਠੰਡੇ ਬੁਰਜ ਪਹੁੰਚੇ। 3 ਦਿਨ ਤੱਕ ਉਹ ਲਗਾਤਾਰ ਇਹ ਖਤਰਾ ਮੁੱਲ ਲੈਂਦੇ ਰਹੇ। ਜਦੋਂ ਮਾਤਾ ਗੁਜਰੀ ਜੀ ਨੇ ਮੋਤੀ ਰਾਮ ਜੀ ਨੂੰ ਦੇਖਿਆ ਤਾਂ ਉਹਨਾਂ ਪੁੱਛਿਆ, ਪੁੱਤਰ, ਪੁੱਤਰ, ਤੂੰ ਆਪਣੀ ਜਾਨ ਖਤਰੇ ਵਿੱਚ ਕਿਉਂ ਪਾਈ? ਮੋਤੀ ਰਾਮ ਜੀ ਨੇ ਹੱਥ ਜੋੜ ਕੇ ਕਿਹਾ, ਮਾਤਾ ਜੀ, ਮੈਂ ਤੁਹਾਡਾ ਸੇਵਕ ਹਾਂ। ਜੇ ਇਹਨਾਂ ਲਾਲਾਂ ਦੀ ਸੇਵਾ ਕਰਦਿਆਂ ਮੇਰੀ ਜਾਨ ਚਲੀ ਵੀ ਗਈ ਤਾਂ ਮੈਂ ਸਮਝਾਂਗਾ ਮੇਰਾ ਜੀਵਨ ਸਫਲ ਹੋ ਗਿਆ। ਜਦੋਂ ਛੋਟੇ ਸਾਹਿਬਜ਼ਾਦਿਆਂ ਨੇ ਦੁੱਧ ਪੀਤਾ ਤਾਂ ਉਹਨਾਂ ਦੇ ਚਿਹਰੇ ਦੀ ਮੁਸਕਾਨ ਨੇ ਮੋਤੀ ਰਾਮ ਜੀ ਨੂੰ ਦੁਨੀਆ ਦੀ ਸਭ ਤੋਂ ਵੱਡੀ ਦੌਲਤ ਦੇ ਦਿੱਤੀ। ਪਰ ਸੱਚਾਈ ਜ਼ਿਆਦਾ ਦੇਰ ਨਾ ਛੁਪੀ। ਕਿਸੇ ਗੱਦਾਰ ਨੇ ਨਵਾਬ ਨੂੰ ਖਬਰ ਦੇ ਦਿੱਤੀ। ਮੋਤੀ ਰਾਮ ਜੀ ਨੂੰ ਪੂਰੇ ਪਰਿਵਾਰ ਸਮੇਤ ਗ੍ਰਿਫਤਾਰ ਕਰ ਲਿਆ ਗਿਆ। ਨਵਾਬ ਨੇ ਗਰਜ ਕੇ ਕਿਹਾ, ਮੋਤੀ ਰਾਮ, ਤੂੰ ਸ਼ਾਹੀ ਹੁਕਮ ਤੋੜਿਆ ਹੈ, ਸਜ਼ਾ ਮੌਤ ਹੈ। ਮੋਤੀ ਰਾਮ ਜੀ ਨੇ ਨਿਡਰ ਹੋ ਕੇ ਜਵਾਬ ਦਿੱਤਾ, ਮੈਂ ਗੁਰੂ ਦੇ ਲਾਲਾਂ ਦੀ ਸੇਵਾ ਕੀਤੀ ਹੈ, ਮੈਨੂੰ ਕੋਈ ਪਛਤਾਵਾ ਨਹੀਂ।
ਵਜ਼ੀਰ ਖਾਨ ਨੇ ਹੁਕਮ ਦਿੱਤਾ ਕਿ ਮੋਤੀ ਰਾਮ ਨੂੰ ਉਸ ਦੀ ਬੁੱਢੀ ਮਾਂ, ਪਤਨੀ ਅਤੇ ਮਾਸੂਮ ਬੱਚੇ ਸਮੇਤ ਕੋਹਲੂ ਵਿੱਚ ਪੀੜ ਦਿੱਤਾ ਜਾਵੇ। ਦੁਨੀਆ ਦੇ ਇਤਿਹਾਸ ਵਿੱਚ ਇਹ ਪਹਿਲੀ ਵਾਰ ਸੀ ਕਿ ਕਿਸੇ ਇਨਸਾਨ ਨੇ ਸਿਰਫ ਦੁੱਧ ਪਿਲਾਉਣ ਦੀ ਸੇਵਾ ਬਦਲੇ ਆਪਣਾ ਪੂਰਾ ਪਰਿਵਾਰ ਕੁਰਬਾਨ ਕਰ ਦਿੱਤਾ।
ਇੱਕ ਇੱਕ ਕਰਕੇ ਉਹਨਾਂ ਦੇ ਪਰਿਵਾਰ ਨੂੰ ਸ਼ਹੀਦ ਕੀਤਾ ਗਿਆ।
ਪਰ ਮੋਤੀ ਰਾਮ ਜੀ ਦੇ ਮੁਖ ਤੋਂ ਵਾਹਿਗੁਰੂ ਹੀ ਨਿਕਲਿਆ। ਉਹਨਾਂ ਨੇ ਸਾਬਤ ਕਰ ਦਿੱਤਾ ਕਿ ਸੇਵਾ ਦੀ ਕੀਮਤ ਜਾਨ ਤੋਂ ਵੀ ਉੱਪਰ ਹੁੰਦੀ ਹੈ। ਅੱਜ ਜਦੋਂ ਅਸੀਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਯਾਦ ਕਰਦੇ ਹਾਂ, ਤਾਂ ਬਾਬਾ ਮੋਤੀ ਰਾਮ ਮਹਿਰਾ ਜੀ ਦਾ ਨਾਮ ਸੋਨੇ ਦੇ ਅੱਖਰਾਂ ਵਿੱਚ ਚਮਕਦਾ ਹੈ। ਉਹਨਾਂ ਨੇ ਸਾਨੂੰ ਸਿਖਾਇਆ ਕਿ ਇਨਸਾਨੀਅਤ ਦਾ ਰਿਸ਼ਤਾ ਕਿਸੇ ਵੀ ਡਰ ਤੋਂ ਵੱਡਾ ਹੈ। ਗੁਰੂ ਦੇ ਸਿੱਖ ਲਈ ਸੇਵਾ ਹੀ ਸਭ ਤੋਂ ਵੱਡਾ ਕਰਮ ਹੈ। ਕੁਰਬਾਨੀ ਸਿਰਫ ਜੰਗ ਦੇ ਮੈਦਾਨ ਵਿੱਚ ਨਹੀਂ, ਸਗੋਂ ਸੇਵਾ ਦੇ ਮੈਦਾਨ ਵਿੱਚ ਵੀ ਦਿੱਤੀ ਜਾਂਦੀ ਹੈ। ਬਾਬਾ ਮੋਤੀ ਰਾਮ ਮਹਿਰਾ ਜੀ ਦੀ ਇਹ ਕਹਾਣੀ ਸਿਰਫ ਇੱਕ ਘਟਨਾ ਨਹੀਂ, ਸਗੋਂ ਸੇਵਾ ਦਾ ਇੱਕ ਪਵਿੱਤਰ ਅਧਿਆਇ ਹੈ। ਜੇਕਰ ਤੁਹਾਨੂੰ ਇਹ ਜਾਣਕਾਰੀ ਅਤੇ ਉਹਨਾਂ ਦੀ ਕੁਰਬਾਨੀ ਨੇ ਪ੍ਰਭਾਵਿਤ ਕੀਤਾ ਹੈ, ਤਾਂ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।